ਹਾਂਜੀ ਸਰ, ਆਪਣਾ ਨਾਮ ਦੱਸ ਕੇ ਇੱਕ ਵੀਡੀਓ ਵਾਇਰਲ ਹੋ ਰਹੀ ਵੀ ਸ਼ਿਵਾਲੇ ਦੇ ਬਾਹਰ ਕੁਝ ਲਿਖਿਆ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜਤਿੰਦਰ ਅਰੋੜਾ ਵਾਂ, ਸ਼ਿਵਾਲਾ ਬਾਗ ਭਾਈਆਂ ਦਾ ਪ੍ਰਧਾਨ। ਇਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਇਹ ਕਿਸੇ ਸ਼ਰਾਰਤੀ ਅਨਸਰ ਨੇ ਸਵੇਰੇ ਚਾਰ ਪੰਜ ਵਜੇ ਇੱਕ ਪੇਂਟ ਕਰਤਾ ਹੈ ਔਰ ਇਹਦਾ ਕੋਈ ਹੋਰ ਕੋਈ ਮਤਲਬ ਨਹੀਂ ਹੈਗਾ। ਸਾਡਾ ਸਾਰਾ ਸ਼ਿਵਾਲਾ ਸੁਚਾਰੂ ਰੂਪ ਨਾਲ ਭਗਤ ਆਪਣੇ ਦਰਸ਼ਨ ਕਰ ਰਹੇ, ਪੂਜਾ ਪਾਠ ਹੋ ਰਿਹਾ। ਇਹ ਅਸੀਂ ਉਹਨੂੰ ਸਾਰਾ ਅਸੀਂ ਮਿਟਾ ਦਿੱਤਾ ਜੋ ਵੀ ਉਹਨੇ ਸ਼ਰਾਰਤੀ ਅਨਸਰ ਨੇ ਲਿਖਿਆ ਸੀ। ਅਸੀਂ ਕੋਸ਼ਿਸ਼ ਅਸੀਂ ਇਹਦਾ ਪੁਲਿਸ ਵਿੱਚ ਕੰਪਲੇਂਟ ਕਰਨ ਲੱਗੇ ਹਾਂ ਤੇ ਅਸੀਂ ਕੋਸ਼ਿਸ਼ ਕਰਨੇ ਹਾਂ ਕਿ ਅਸੀਂ ਉਸ ਨੁੱਕਰ ਦੇ ਵਿੱਚ ਸਾਡੇ ਕੈਮਰੇ ਨਹੀਂ ਗੇ, ਬਾਕੀ ਸਾਰੇ ਥਾਂ ਦੇ ਕੈਮਰੇ ਆ, ਅਸੀਂ ਉਹ ਨੁੱਕਰ 'ਚ ਵੀ ਕੈਮਰੇ ਲਗਾਉਣ ਦੀ ਕੋਸ਼ਿਸ਼ ਕਰ ਇੱਕ ਅੱਧੇ ਦਿਨ 'ਚ ਕੈਮਰੇ ਲਗਵਾ ਦੇਣੇ ਉੱਥੇ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਇੱਕ ਵੀਡੀਓ ਵਾਇਰਲ ਹੋ ਰਹੀ ਵੀ ਸ਼ਿਵਾਲੇ ਦੇ ਬਾਹਰ ਕੁਝ ਲਿਖਿਆ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜਤਿੰਦਰ ਅਰੋੜਾ ਵਾਂ, ਸ਼ਿਵਾਲਾ ਬਾਗ ਭਾਈਆਂ ਦਾ ਪ੍ਰਧਾਨ। ਇਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਇਹ ਕਿਸੇ ਸ਼ਰਾਰਤੀ ਅਨਸਰ ਨੇ ਸਵੇਰੇ ਚਾਰ ਪੰਜ ਵਜੇ ਇੱਕ ਪੇਂਟ ਕਰਤਾ ਹੈ ਔਰ ਇਹਦਾ ਕੋਈ ਹੋਰ ਕੋਈ ਮਤਲਬ ਨਹੀਂ ਹੈਗਾ। ਸਾਡਾ ਸਾਰਾ ਸ਼ਿਵਾਲਾ ਸੁਚਾਰੂ ਰੂਪ ਨਾਲ ਭਗਤ ਆਪਣੇ ਦਰਸ਼ਨ ਕਰ ਰਹੇ, ਪੂਜਾ ਪਾਠ ਹੋ ਰਿਹਾ। ਇਹ ਅਸੀਂ ਉਹਨੂੰ ਸਾਰਾ ਅਸੀਂ ਮਿਟਾ ਦਿੱਤਾ ਜੋ ਵੀ ਉਹਨੇ ਸ਼ਰਾਰਤੀ ਅਨਸਰ ਨੇ ਲਿਖਿਆ ਸੀ। ਅਸੀਂ ਕੋਸ਼ਿਸ਼ ਅਸੀਂ ਇਹਦਾ ਪੁਲਿਸ ਵਿੱਚ ਕੰਪਲੇਂਟ ਕਰਨ ਲੱਗੇ ਹਾਂ ਤੇ ਅਸੀਂ ਕੋਸ਼ਿਸ਼ ਕਰਨੇ ਹਾਂ ਕਿ ਅਸੀਂ ਉਸ ਨੁੱਕਰ ਦੇ ਵਿੱਚ ਸਾਡੇ ਕੈਮਰੇ ਨਹੀਂ ਗੇ, ਬਾਕੀ ਸਾਰੇ ਥਾਂ ਦੇ ਕੈਮਰੇ ਆ, ਅਸੀਂ ਉਹ ਨੁੱਕਰ 'ਚ ਵੀ ਕੈਮਰੇ ਲਗਾਉਣ ਦੀ ਕੋਸ਼ਿਸ਼ ਕਰ ਇੱਕ ਅੱਧੇ ਦਿਨ 'ਚ ਕੈਮਰੇ ਲਗਵਾ ਦੇਣੇ ਉੱਥੇ।